ਮਨਜੀਤ ਸਿੰਘ ਜੀਤ ਦੀ ਕਹਾਣੀ ਸਹਿਮ। ਦੁਪਹਿਰ ਤੋਂ ਬਾਅਦ ਕਰਮ ਸਿੰਘ ਨੇ ਸਾਈਕਲ ਸਾਫ਼ ਕੀਤਾ, ਤੇਲ ਦਿੱਤਾ, ਟਾਇਰਾਂ ਵਿੱਚ ਹਵਾ ਵੀ ਭਰ ਲਈ। ਫਿਰ ਇੱਕ ਪਤਲੀ ਜਿਹੀ ਗੱਦੀ ਦੂਹਰੀ ਕਰਕੇ ਸਾਈਕਲ ਦੀ ਪਿਛਲੀ ਕਾਠੀ ਤੇ ਬੰਨ੍ਹਣ ਲੱਗਿਆ। ਇਸ ਕਾਠੀ ਤੇ ਉਸ ਦੀ ਪਤਨੀ ਨੇ ਬਹਿਣਾ ਸੀ। ਤਿਆਰ ਹੋ ਕੇ ਇੱਕ ਝੋਲਾ ਸਾਈਕਲ ਦੇ ਹੈਂਡਲ ਨਾਲ ਟੰਗ ਲਿਆ, ਜਿਸ ਵਿੱਚ ਇੱਕ ਪੰਪ ਤੇ ਪੈਂਚਰ ਲਾਉਣ ਦਾ ਸਮਾਨ ਸੀ। ਰਸਤੇ ਵਿੱਚ ਕਿਤੇ ਹਵਾ ਘਟਦੀ ਜਾਂ ਟਾਇਰ ਪੈਂਚਰ ਹੋ ਜਾਂਦਾ ਤਾਂ ਇਹ ਆਪ ਹੀ ਸਾਈਕਲ ਟੇਢਾ ਕਰਕੇ ਪੈਂਚਰ ਲਾ ਲੈਂਦਾ। ਤੁਰਨ ਲੱਗਿਆਂ ਦੋਵੇਂ ਜਵਾਕਾਂ ਦੇ ਕਸੇ ਜਿਹੇ ਸਵੈਟਰ ਪਾ ਕੇ ਉੱਤੋਂ ਖੇਸੀਆਂ ਦੀ ਬੁੱਕਲ ਮਾਰ ਬਕਸੂਏ ਲਾ ਦਿੱਤੇ ਤਾਂ ਕਿ ਵਾਰ-ਵਾਰ ਬੁੱਕਲ ਨਾ ਖੁੱਲ੍ਹੇ। 6 ਕੁ ਸਾਲ ਦਾ ਮੀਤਾ ਤੇ 4 ਕੁ ਸਾਲ ਦੀ ਗੁੱਡੋ ਨੂੰ ਘਰ ਦਾ ਦਰਵਾਜ਼ਾ ਬੰਦ ਕਰਕੇ ਦੇਹਲੀਆਂ ਵਿੱਚ ਬਿਠਾ ਦਿੱਤਾ ਤੇ ਮੀਤੇ ਨੂੰ ਕਿਹਾ, ਅਸੀਂ ਨਾ ਹਨੇਰਾ ਹੋਣ ਤੋਂ ਪਹਿਲਾਂ ਆ ਜਾਵਾਂਗੇ, ਤੁਸੀਂ ਇੱਥੇ ਬੈਠੇ ਰਹੋ, ਇੱਧਰ ਉੱਧਰ ਨਾ ਜਾਇਓ ਮੇਰਾ ਪੁੱਤ, ਚੰਗਾ? ਜਦੋਂ ਅਸੀਂ ਮੁੜ ਆਏ ਨਾ ਫੇਰ ਖੇਡ ਲਿਓ। ਉਹ ਤੁਰਨ ਲੱਗੇ ਤਾਂ ਪਿਛਲੀ ਕਾਠੀ ਤੇ ਬੈਠਦੀ ਮੀਤੇ ਦੀ ਮਾਂ ਨੇ ਕਿਹਾ, ਭੈਣ ਦਾ ਖਿਆਲ ਰੱਖੀਂ ਮੇਰਾ ਪੁੱਤ, ਅਸੀਂ ਛੇਤੀ ਆ ਜਾਵਾਂਗੇ। ਉਹਨਾਂ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਮੀਤਾ ਤੇ ਗੁੱਡੋ ਘਰ ਮੂਹਰੇ ਸੜਕ ਤੇ ਖੜ੍ਹ ਕੇ ਸਾਈਕਲ ਤੇ ਜਾਂਦੇ ਮਾਪਿਆਂ ਨੂੰ ਦੇਖਦੇ ਰਹੇ। ਜਦੋਂ ਮੋੜ ਮੁੜ ਕੇ ਦਿਸਣੋਂ ਹਟ ਗਏ ਤਾਂ ਦੱਸੀ ਹੋਈ ਥਾਂ ਤੇ ਘਰ ਦੀ ਦੇਹਲੀ ਤੇ ਬੈਠ ਗਏ। ਕਿੰਨਾ ਚਿਰ ਉਵੇਂ ਜਿਵੇਂ ਹੀ ਬੈਠੇ ਰਹੇ। ਘਰ ਦੇ ਮੂਹਰੇ ਦੋ ਗਲੀਆਂ ਦੀ ਨੁੱਕਰ ਤੇ ਵੱਡਾ ਸਾਰਾ ਖਾਲੀ ਪਲਾਟ ਹੋਣ ਕਰਕੇ ਮੋੜ ਤੋਂ ਦੂਸਰੀ ਗਲੀ ਦੇ ਘਰ ਵੀ ਦਿਸਦੇ ਸਨ। ਇਹਨਾਂ ਦੋਹਾਂ ਗਲੀਆਂ ਦੇ ਬੱਚੇ ਇਸ ਖੁੱਲ੍ਹੀ ਥਾਂ ਵਿੱਚ ਖੇਡਣ ਆ ਜਾਂਦੇ, ਜਿਸ ਨੂੰ ਜਾਨਕੀ ਦਾ ਗਰਾਊਂਡ ਵੀ ਕਹਿੰਦੇ ਸਨ। ਦੇਹਲੀ ਵਿੱਚ ਬੈਠੇ ਮੀਤਾ ਤੇ ਗੁੱਡੋ ਖੇਡਦੇ ਜਵਾਕਾਂ ਨੂੰ ਦੇਖਦੇ ਰਹੇ, ਪਰ ਉਹਨਾਂ ਨਾਲ ਖੇਡਣ ਨਹੀਂ ਗਏ, ਕਿਉਂਕਿ ਉਹਨਾਂ ਦਾ ਬਾਪ, ਜਿਸ ਨੂੰ ਉਹ ਪਾਪਾ ਕਹਿੰਦੇ ਸਨ, ਉੱਥੇ ਹੀ ਬੈਠਣ ਲਈ ਕਹਿ ਗਿਆ ਸੀ। ਦਰਵਾਜ਼ੇ ਅੱਗੇ ਬਣਿਆ ਨੀਵਾਂ ਜਿਹਾ ਥੜਾ, ਫਿਰ ਨਾਲੀ ਤੇ ਉਸ ਤੋਂ ਅੱਗੇ ਸੜਕ, ਸੜਕ ਲੰਘ ਕੇ ਸਾਹਮਣੇ ਦਿਸਦਾ ਜਾਨਕੀ ਦਾ ਗਰਾਊਂਡ ਸੀ। ਕਰਮ ਸਿੰਘ ਮੀਤੇ ਦੀ ਮਾਂ ਨੂੰ ਸਾਈਕਲ ਤੇ ਜੈਤੋ ਮੰਡੀ ਦੇ ਇਸ ਛੋਟੇ ਜਿਹੇ ਸ਼ਹਿਰ ਤੋਂ 5 ਕੁ ਕਿਲੋਮੀਟਰ ਦੂਰ ਪੈਂਦੇ ਪਿੰਡ ਰੋੜੀ ਕਪੂਰੇ ਲੈ ਕੇ ਗਿਆ ਸੀ। ਕਰਮ ਸਿੰਘ ਕੋਈ ਕੰਮ ਨਹੀਂ ਸੀ ਕਰਦਾ ਜਾਂ ਕੰਮ ਕਰਨ ਜਾਣਦਾ ਹੀ ਨਹੀਂ ਸੀ। ਉਹ ਕੋਈ ਅਜਿਹਾ ਕੰਮ ਕਰਨਾ ਚਾਹੁੰਦਾ ਸੀ ਜਿਸ ਨਾਲ ਉਸ ਦੇ ਕੱਪੜੇ ਖਰਾਬ ਨਾ ਹੋਣ। ਆਂਢੀਆਂ ਗੁਆਂਢੀਆਂ ਨੇ ਜਵਾਕਾਂ ਦੇ ਭਵਿੱਖ ਬਾਰੇ ਸੋਚ ਉਸ ਨੂੰ ਕਈ ਤਰ੍ਹਾਂ ਦੇ ਕੰਮ ਕਰਨ ਦੀਆਂ ਸਲਾਹਾਂ ਦਿੱਤੀਆਂ। ਕਿਸੇ ਨੇ ਸਬਜ਼ੀ, ਕਿਸੇ ਨੇ ਦੁੱਧ ਦੇ ਤੇ ਕਿਸੇ ਨੇ ਕਿਸੇ ਹੋਰ ਕੰਮ ਬਾਰੇ, ਪਰ ਕਿਸੇ ਦੇ ਕਹੇ ਉਸਨੇ ਕੋਈ ਕੰਮ ਸ਼ੁਰੂ ਨਹੀਂ ਕੀਤਾ। ਪਤਾ ਨਹੀਂ ਉਹ ਕਿਹੋ ਜਿਹਾ ਕੰਮ ਕਰਨਾ ਚਾਹੁੰਦਾ ਸੀ। ਕਦੇ ਕਦਾਈਂ ਮੰਡੀ ਜਾ ਕੇ ਪਤਾ ਨਹੀਂ ਕਿਹੜਾ ਕੰਮ ਕਰ ਆਉਂਦਾ। ਥੋੜ੍ਹੇ ਜਿਹੇ ਪੈਸੇ ਲਿਆਉਂਦਾ, ਪਰ ਘਰ ਦਾ ਗੁਜ਼ਾਰਾ ਤਾਂ ਨਹੀਂ ਸੀ ਹੁੰਦਾ। ਉਸ ਦੇ ਸੁਭਾਅ ਵਿੱਚ ਇੱਕ ਗੱਲ ਚੰਗੀ ਸੀ ਕਿ ਉਹ ਕੋਈ ਨਸ਼ਾ ਨਹੀਂ ਸੀ ਕਰਦਾ। ਰੋੜੀ ਕਪੂਰੇ ਮੀਤੇ ਦਾ ਵਿਚਕਾਰਲਾ ਮਾਮਾ ਰਹਿੰਦਾ ਸੀ। ਮੀਤੇ ਦੇ ਨਾਨਕੇ ਭਾਵੇਂ ਹੋਰ ਪਿੰਡ ਸੀ, ਪਰ ਉਸ ਦਾ ਇਹ ਮਾਮਾ ਆਪਣੇ ਸਹੁਰੇ ਪਿੰਡ ਰਹਿੰਦਾ ਸੀ। ਉਹਦਾ ਮਾਮਾ ਸਵੇਰ ਤੋਂ ਪਿੰਡ ਵਿਚਾਲੇ ਬਣੇ ਖੂਹ ਤੋਂ ਹਲਟੀ ਗੇੜ ਕੇ ਚੁਬੱਚਿਆਂ ਵਿੱਚ ਪਾਣੀ ਭਰਦਾ, ਫਿਰ ਮਸ਼ਕ ਵਿੱਚ ਭਰ ਕੇ ਚਮੜੇ ਦੀ ਵੱਧਰੀ ਗਲ ਦੇ ਇੱਕ ਪਾਸੇ ਪਾ ਪਾਣੀ ਨਾਲ ਭਰੀ ਮਸ਼ਕ ਪਿੱਠ ਤੇ ਲੱਦ ਲੈਂਦਾ ਤੇ ਪਿੰਡ ਦੇ ਕਈ ਘਰਾਂ ਵਿੱਚ ਤੌੜਿਆਂ ਵਿੱਚ ਪਾਣੀ ਭਰ ਕੇ ਆਉਂਦਾ।
ਦਿਨ ਦੇ ਛਪਾ ਨਾਲ ਉਹ ਭੱਠੀ ਤਪਾਉਂਦੇ ਤੇ ਦਾਣੇ ਭੁੰਨਦੇ। ਮੀਤੇ ਦੀ ਮਾਂ ਨੂੰ ਭਰੋਸਾ ਸੀ ਕਿ ਉਹ ਮੀਤੇ ਦੇ ਮਾਮੇ ਜੰਗੀਰ ਕੋਲ ਜਾਵੇਗੀ ਤਾਂ ਉਹ ਉਹਨਾਂ ਨੂੰ ਕੁਝ ਦੇ ਕੇ ਹੀ ਤੋਰੇਗਾ। ਕਰਮ ਸਿੰਘ ਕਿਸੇ ਪਾਸਿਓਂ 4 ਦਿਨ ਕੁਝ ਕਮਾ ਕੇ ਨਾ ਲਿਆਉਂਦਾ ਤਾਂ ਦੋਵੇਂ ਪਤੀ ਪਤਨੀ ਸਾਈਕਲ ਤੇ ਜਾ ਕੇ ਥੋੜ੍ਹਾ ਬਹੁਤਾ ਦਾਣਾ ਫੱਕਾ, ਆਟਾ ਜਾਂ ਗੁੜ ਲੈ ਆਉਂਦੇ। ਅੱਜ ਉਹਨਾਂ ਨੇ ਕੁਝ ਖਾਧਾ ਨਹੀਂ ਸੀ। ਮੀਤੇ ਤੇ ਗੁੱਡੋ ਨੂੰ ਭੁੱਖ ਲੱਗੀ ਸੀ, ਜਿਸ ਦਾ ਇੰਤਜ਼ਾਮ ਕਰਨ ਉਹ ਰੋੜੀ ਕਪੂਰੇ ਗਏ ਸਨ। ਜਿਹੜੇ ਬੱਚੇ ਜਾਨਕੀ ਦੇ ਗਰਾਊਂਡ ਵਿੱਚ ਖੇਡ ਰਹੇ ਸਨ, ਉਹਨਾਂ ਸਾਰਿਆਂ ਨੇ ਤਾਂ ਰੋਟੀ ਖਾਧੀ ਹੋਈ ਸੀ। ਇਹਨਾਂ ਵਿੱਚ ਸਾਰੇ ਘਰਾਂ ਦੇ ਜਵਾਕ ਸਨ। ਇਹਨਾਂ ਸਾਰਿਆਂ ਦੇ ਘਰਾਂ ਵਿੱਚ ਰੋਟੀ ਪੱਕਦੀ ਸੀ, ਪਰ ਮੀਤੇ ਕੇ ਘਰ ਕਦੇ ਪੱਕਦੀ ਤੇ ਕਦੇ ਨਾ। ਗਰਾਊਂਡ ਵਿੱਚ ਖੇਡਦੇ ਹੋਰ ਬੱਚਿਆਂ ਨੂੰ ਤਾਂ ਖੇਡਣ ਤੋਂ ਬਾਅਦ ਰਾਤ ਨੂੰ ਵੀ ਰੋਟੀ ਮਿਲ ਜਾਣੀ ਸੀ, ਪਰ ਮੀਤੇ ਹੋਰਾਂ ਨੂੰ ਮਿਲੇਗੀ ਜਾਂ ਨਹੀਂ, ਇਹ ਪਤਾ ਨਹੀਂ ਸੀ। ਪੰਡਤਾਂ ਦਾ ਮੁੰਡਾ ਕਾਲਾ ਮੀਤੇ ਨੂੰ ਖੇਡਣ ਲਈ ਬੁਲਾਉਣ ਉਸ ਕੋਲ ਆਇਆ। ਉਸਨੇ ਬਾਂਹ ਫੜ ਕੇ ਮੀਤੇ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਮੀਤੇ ਨੇ ਗੁੱਡੋ ਵੱਲ ਦੇਖ ਕੇ ਖੇਡਣ ਤੋਂ ਮਨ੍ਹਾ ਕਰ ਦਿੱਤਾ। ਉਸ ਨੂੰ ਬੀਬੀ ਦੀ ਕਹੀ ਗੱਲ ਚੇਤੇ ਆ ਗਈ। ਭੈਣ ਦਾ ਖਿਆਲ ਰੱਖੀਂ। ਐਨੇ ਨੂੰ ਗੁੱਡੋ ਨੇ ਕਿਹਾ, ਵੀਰੇ ਭੁੱਖ ਲੱਗੀ ਆ। ਤਾਂ ਮੀਤਾ ਉੱਠ ਕੇ ਮੋੜ ਵੱਲ ਦੇਖਣ ਲੱਗਿਆ। ਉਸ ਨੂੰ ਉਧਰੋਂ ਆਉਂਦਾ ਕੋਈ ਦਿਖਾਈ ਨਹੀਂ ਦਿੱਤਾ। ਇੰਨੇ ਨੂੰ ਨਾਲ ਦੇ ਘਰੋਂ ਤਾਈ ਸੋਧਾਂ ਬਾਹਰ ਨਿਕਲ ਆਈ। ਗਲੀ ਦੇ ਬੱਚੇ ਮਾਂ-ਬਾਪ ਤੋਂ ਵੱਡਿਆਂ ਨੂੰ ਤਾਇਆ ਤਾਈ ਤੇ ਛੋਟਿਆਂ ਨੂੰ ਚਾਚਾ ਚਾਚੀ ਕਹਿ ਕੇ ਬੁਲਾਉਂਦੇ ਸਨ। ਉਸਨੇ ਜਵਾਕਾਂ ਨੂੰ ਖੇਸੀ ਦੀ ਬੁੱਕਲ ਮਾਰੀ ਦੇਹਲੀ ਵਿੱਚ ਬੈਠੇ ਦੇਖ ਲਿਆ ਤੇ ਪੁੱਛਿਆ, ਤੁਸੀਂ ਇਉਂ ਕਿਉਂ ਬੈਠੇ ਹੋ? ਬਾਰ ਵੀ ਬੰਦ ਹੈ। ਕਿਤੇ ਗਈ ਹੈ ਤੇਰੀ ਬੀਬੀ ਹੁਣੇ?
ਹਾਂ ਤਾਈ, ਕੰਮ ਗਿਆ ਮਾਮੇ ਕੋਲ, ਆਉਣ ਵਾਲੇ ਆ।
ਮੀਤੇ ਨੇ ਦੱਸਿਆ ਤਾਂ ਤਾਈ ਸੋਧਾਂ ਸਾਰੀ ਗੱਲ ਸਮਝ ਗਈ। ਕੁਝ ਖਾਣਾ ਹੈ ਤਾਂ ਲਿਆ ਦਿਆਂ? ਤਾਈ ਸੋਧਾਂ ਨੇ ਪੁੱਛਿਆ ਤਾਂ ਗੁੱਡੋ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਤਾਈ ਸੋਧਾਂ ਦੋ ਦੋ ਰੋਟੀਆਂ ਤੇ ਗੁੜ ਰੱਖ ਕੇ ਲੈ ਆਈ ਤੇ ਉਹ ਖਾਣ ਲੱਗ ਪਏ। ਰੋਟੀ ਖਾ ਕੇ ਮੀਤਾ ਬੀਬੀ ਹੁਣਾਂ ਨੂੰ ਮੋੜ ਤੱਕ ਦੇਖਣ ਗਿਆ ਵੀ ਕਿਤੇ ਆਉਂਦੇ ਦਿਸ ਪੈਣ, ਪਰ ਰਾਹ ਵਿੱਚ ਆਉਂਦੇ ਢੱਠੇ ਨੂੰ ਦੇਖ ਡਰ ਕੇ ਪਿੱਛੇ ਮੁੜ ਆਇਆ। ਮੁੜ ਕੇ ਆਉਂਦੇ ਘਰ ਅੱਗੇ ਖੜ੍ਹੇ ਕੁੱਤੇ ਨੂੰ ਵੇਖਿਆ, ਜਿਸ ਨੂੰ ਦੇਖ ਕੇ ਗੁੱਡੋ ਡਰ ਨਾਲ ਰੋ ਪਈ ਸੀ। ਮੀਤੇ ਨੇ ਹੇਠੋਂ ਇੱਕ ਡਲਾ ਚੁੱਕਿਆ ਤੇ ਕੁੱਤਾ ਡਲਾ ਵੱਜਣ ਤੋਂ ਪਹਿਲਾਂ ਹੀ ਭੱਜ ਗਿਆ। ਢੱਠਾ ਗਰਾਊਂਡ ਦੀ ਇੱਕ ਨੁੱਕਰ ਵਿੱਚ ਆ ਕੇ ਬੈਠ ਗਿਆ ਤੇ ਅੱਧ ਮੀਚੀਆਂ ਅੱਖਾਂ ਨਾਲ ਮੂੰਹ ਹਿਲਾਉਣ ਲੱਗਿਆ। ਮੀਤੇ ਨੂੰ ਤਸੱਲੀ ਹੋ ਗਈ ਕਿ ਹੁਣ ਇਹ ਮਗਰ ਨਹੀਂ ਪੈਂਦਾ। ਸ਼ਾਇਦ ਢੱਠੇ ਨੇ ਨਾ ਵੀ ਮਾਰਨਾ ਹੋਵੇ, ਪਰ ਉਹਨਾਂ ਨੂੰ ਡਰ ਲੱਗ ਰਿਹਾ ਸੀ ਕਿ ਢੱਠਾ ਉੱਠ ਸਕਦਾ ਜਾਂ ਉਹੀ ਕੁੱਤਾ ਫੇਰ ਨਾ ਆ ਜਾਵੇ। ਮੀਤੇ ਨੇ ਮਨ ਵਿੱਚ ਸੋਚਿਆ, ਮੈਂ ਬੀਬੀ ਪਾਪੇ ਨੂੰ ਮੋੜ ਤੱਕ ਦੇਖ ਕੇ ਆਉਂਦਾ ਹਾਂ। ਜੇ ਨਾ ਵੀ ਆਉਂਦੇ ਹੋਏ ਤਾਂ ਮੈਂ ਗੁੱਡੋ ਨੂੰ ਕਹਿ ਦੂੰ ਕਿ ਉਹ ਆਈ ਜਾਂਦੇ ਆ, ਫਿਰ ਗੁੱਡੋ ਨੂੰ ਡਰ ਨਹੀਂ ਲੱਗਣਾ। ਕੀ ਪਤਾ ਆਉਂਦੇ ਹੀ ਹੋਣ। ਮੀਤੇ ਨੇ ਮਨ ਵਿੱਚ ਸੋਚਿਆ ਤੇ ਗੁੱਡੋ ਨੂੰ ਦੱਸ ਕੇ ਮੋੜ ਤੱਕ ਦੇਖਣ ਚਲਾ ਗਿਆ। ਜਾਂਦਾ ਜਾਂਦਾ ਉਹ ਪਿੱਛੇ ਮੁੜ ਕੇ ਵੀ ਦੇਖਦਾ ਰਿਹਾ। ਉਹ ਮੋੜ ਤੇ ਖੜ੍ਹਾ ਦੇਖ ਰਿਹਾ ਸੀ, ਕੋਈ ਸਾਈਕਲ ਤੇ ਆ ਰਿਹਾ ਸੀ, ਪਰ ਉਸ ਤੇ ਪੱਗ ਬੰਨ੍ਹੀ ਹੋਈ ਸੀ ਤੇ ਮਗਰ ਕੋਈ ਬੈਠਾ ਵੀ ਨਹੀਂ ਦਿਸਿਆ।
ਉਹ ਬੇਬਸ ਜਿਹਾ ਹੋ ਗਿਆ। ਦਿਨ ਕਾਫੀ ਢਲ ਗਿਆ ਸੀ। ਗਲੀ ਵਿੱਚ ਹਨੇਰਾ ਪਸਰਦਾ ਜਾ ਰਿਹਾ ਸੀ। ਮੀਤਾ ਹੁਣ ਗੁੱਡੋ ਕੋਲ ਆ ਕੇ ਬੈਠ ਗਿਆ ਤੇ ਢੱਠੇ ਵੱਲ ਦੇਖਣ ਲੱਗਿਆ। ਢੱਠਾ ਉਵੇਂ ਜਿਵੇਂ ਹੀ ਬੈਠਾ ਸੀ। ਅਚਾਨਕ ਸੱਜੇ ਪਾਸਿਓਂ ਇੱਕ ਬਿੱਲੀ ਛਾਲ ਮਾਰ ਕੇ ਤੇਜ਼ੀ ਨਾਲ ਉਹਨਾਂ ਦੋਹਾਂ ਦੇ ਮੂਹਰ ਦੀ ਲੰਘ ਖੱਬੇ ਪਾਸੇ ਪੰਡਤਾਂ ਦੇ ਘਰ ਵੜ ਗਈ। ਗੁੱਡੋ ਇੱਕਦਮ ਤ੍ਰਹਿ ਗਈ ਤੇ ਮੀਤਾ ਵੀ ਭੁੰਮੱਤਰ ਗਿਆ। ਉਸਨੇ ਜਾਨਕੀ ਦੇ ਗਰਾਊਂਡ ਵਿੱਚ ਬਿੱਲੀ ਤੋਂ ਡਰ ਕੇ ਮੀਤੇ ਦੀ ਬਾਂਹ ਇੰਜ ਫੜ ਲਈ ਜਿਵੇਂ ਡਿੱਗਦੀ ਹੋਵੇ। ਮੀਤੇ ਨੇ ਕਿਹਾ,
ਚੱਲ ਮੈਂ ਤੈਨੂੰ 100 ਤੱਕ ਗਿਣ ਕੇ ਸੁਣਾਉਂਦਾ ਤੇ ਜਦੋਂ ਨੂੰ ਮੈਂ 100 ਗਿਣੂੰਗਾ ਨਾ, ਉਦੋਂ ਤੱਕ ਬੀਬੀ ਵਰਗੇ ਆ ਜਾਣਗੇ। ਚੱਲ ਸੁਣਾ ਫਿਰ।
ਗੁੱਡੋ ਨੇ ਹਾਮੀ ਭਰ ਦਿੱਤੀ।
ਇੱਕ ਦਾ ਏਕਾ, ਦੋ ਦਾ ਦੂਆ, ਤਿੰਨ ਦਾ ਤੀਆ।
ਤੇ ਜਦੋਂ ਤੱਕ ਮੀਤੇ ਨੇ 20 4 24 ਕਿਹਾ ਤਾਂ ਅੱਗੇ 20 5 35 ਕਹਿ ਦਿੱਤਾ, ਜਿਸ ਦਾ ਗੁੱਡੋ ਨੂੰ ਪਤਾ ਹੀ ਨਹੀਂ ਲੱਗਿਆ। ਉਹ ਸੋਚਦਾ ਸੀ ਕਿ 100 ਤੱਕ ਛੇਤੀ ਗਿਣਿਆ ਗਿਆ ਤਾਂ ਬੀਬੀ ਵਰਗੇ ਵੀ ਛੇਤੀ ਆ ਜਾਣਗੇ। ਹਨੇਰਾ ਹੋਰ ਗਹਿਰਾ ਹੁੰਦਾ ਗਿਆ ਤੇ ਗੁੱਡੋ ਗਿਣਤੀ ਸੁਣਦੀ ਸੁਣਦੀ ਸੌਣ ਲੱਗ ਪਈ ਸੀ। ਜਾਨਕੀ ਦੇ ਗਰਾਊਂਡ ਵਿੱਚ ਕੋਈ ਬੱਚਾ ਨਹੀਂ ਸੀ ਖੇਡ ਰਿਹਾ। ਗਰਾਊਂਡ ਦੀ ਨੁੱਕਰ ਤੇ ਢੱਠਾ ਉਗਾਲੀ ਕਰਨੋਂ ਹਟ ਗਿਆ ਸੀ। ਮੀਤਾ ਢੱਠੇ ਵੱਲ ਦੇਖਦਾ ਗਿਣਤੀ ਗਿਣ ਰਿਹਾ ਸੀ। ਉਸਨੇ ਜਿਉਂ ਹੀ 70 1 71 ਕਿਹਾ ਤਾਂ ਕਰਮ ਸਿੰਘ ਨੇ ਸਾਈਕਲ ਉਹਨਾਂ ਕੋਲ ਆ ਕੇ ਰੋਕ ਦਿੱਤਾ। ਮੀਤੇ ਨੇ ਝੱਟ ਗੁੱਡੋ ਨੂੰ ਕਿਹਾ,
ਆ ਬੀਬੀ ਹੋਰੀ ਆ ਗਏ।
ਉਹਨਾਂ ਨੂੰ ਕੋਲ ਦੇਖ ਕੇ ਉਹ ਝੱਟ ਖੜ੍ਹੇ ਹੋ ਗਏ। ਕਰਮ ਸਿੰਘ ਸਾਈਕਲ ਇੱਕ ਪਾਸੇ ਲਾਉਣ ਲੱਗਿਆ। ਦੋਵੇਂ ਜਵਾਕਾਂ ਨੂੰ ਫੜ ਕੇ ਨਾਲ ਲਾਇਆ ਤੇ ਪਿਆਰ ਦਿੱਤਾ। ਮੀਤੇ ਦੀ ਬੀਬੀ ਨੇ ਉਹਨਾਂ ਦੀਆਂ ਖੇਸੀਆਂ ਦੇ ਬਕਸੂਏ ਖੋਲ੍ਹ ਕੇ ਖੇਸੀਆਂ ਲਾਹ ਦਿੱਤੀਆਂ ਤੇ ਬਾਰ ਖੋਲ੍ਹ ਅੰਦਰ ਚਲੇ ਗਏ। ਨਿੱਕ ਸੁੱਕ ਦਾ ਭਰਿਆ ਝੋਲਾ ਉਹਨਾਂ ਨੇ ਚੌਕੇ ਵਿੱਚ ਰੱਖ ਦਿੱਤਾ ਤੇ ਗੁੱਡੋ ਨੂੰ ਪੁੱਛਿਆ,
ਭੁੱਖ ਤਾਂ ਨਹੀਂ ਲੱਗੀ? ਲੱਗੀ ਸੀ, ਤਾਈ ਸਾਨੂੰ ਨਾ ਰੋਟੀ ਦੇ ਗਈ ਸੀ।
ਤੇ ਮੀਤੇ ਨੇ ਬੀਬੀ ਨੂੰ ਸਾਰੀ ਗੱਲ ਦੱਸ ਦਿੱਤੀ।
ਅਸੀਂ ਕਿਹੜਾ ਰਹਿਣਾ ਸੀ, ਥੋੜ੍ਹਾ ਸਬਰ ਹੋਰ ਕਰ ਲੈਂਦੇ।
ਮੀਤੇ ਦੀ ਬੀਬੀ ਨੇ ਆਪਣੀ ਨਮੋਸ਼ੀ ਨੂੰ ਲੁਕੋਇਆ।
ਅਸੀਂ ਮੰਗੀ ਨਹੀਂ ਸੀ, ਉਹ ਗੁੱਡੋ ਨੂੰ ਪੁੱਛ ਕੇ ਆਪੇ ਦੇ ਗਈ।
ਮੀਤੇ ਨੇ ਝੱਗਾ ਮਰੋੜਦਿਆਂ ਸਫਾਈ ਦਿੱਤੀ।
ਹਾਲੇ ਤਾਂ ਅਸੀਂ ਜਿਉਣੇ ਆ, ਜੇ ਮਰ ਹੀ ਜਾਂਦੇ ਫੇਰ।
ਪਤਾ ਨਹੀਂ ਕਿਉਂ ਮੀਤੇ ਦੀ ਬੀਬੀ ਤੋਂ ਇਹ ਕਿਹਾ ਗਿਆ। ਮੀਤਾ ਸੁਣ ਕੇ ਤ੍ਰਹਿ ਗਿਆ। ਪਲ ਦੀ ਪਲ ਉਸਦੇ ਜ਼ਿਹਨ ਵਿੱਚ ਇੱਕ ਖਿਆਲ ਫੁਰਿਆ ਕਿ ਬੀਬੀ ਦੀ ਕਹੀ ਗੱਲ ਜੇ ਸੱਚ ਹੋ ਜਾਏ। ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕਦੀ ਲੱਗੀ ਤੇ ਕਿਸੇ ਅਣਜਾਣ ਡਰ ਨਾਲ ਉਸਦੇ ਲੂੰ ਕੰਡੇ ਖੜ੍ਹੇ ਹੋ ਗਏ। ਨਾਲ ਦੀ ਨਾਲ ਉਹ ਬੀਬੀ ਪਾਪੇ ਦੇ ਮੂੰਹ ਵੱਲ ਇੱਕ ਟੱਕ ਦੇਖਣ ਲੱਗਿਆ, ਜਿਸ ਦਾ ਉਸਦੀ ਬੀਬੀ ਤੇ ਪਾਪੇ ਨੂੰ ਪਤਾ ਨਹੀਂ ਲੱਗਿਆ। ਕਰਮ ਸਿੰਘ ਜਵਾਕਾਂ ਲਈ ਕੁਝ ਬਣਾਉਣ ਲਈ ਕਹਿਣ ਲੱਗਿਆ, ਪਰ ਮੀਤੇ ਦਾ ਦਿਲ ਕੁਝ ਵੀ ਖਾਣ ਨੂੰ ਨਾ ਕੀਤਾ। ਉਦਾਸ ਤੇ ਸਹਿਮਿਆ ਹੋਇਆ ਦੇਹਲੀਓਂ ਬਾਹਰ ਆ ਗਿਆ। ਉਸਨੇ ਗਲੀ ਦੇ ਮੋੜ ਵੱਲ ਨਿਗਾਹ ਮਾਰੀ, ਜਿੱਥੇ ਲੱਕੜ ਦੇ ਖੰਭੇ ਤੇ ਇੱਕ ਮੱਧਮ ਜਿਹਾ ਬੱਲਬ ਜਗ ਰਿਹਾ ਸੀ, ਜਿਹੜਾ ਨੇੜੇ ਦੇ ਘਰਾਂ ਤੱਕ ਹੀ ਚਾਨਣ ਖੰਡਾ ਰਿਹਾ ਸੀ। ਉਸ ਤੋਂ ਉਰੇ ਮੀਤੇ ਕੇ ਘਰ ਤੱਕ ਹਨੇਰਾ ਹੀ ਹਨੇਰਾ ਸੀ, ਜਿੱਥੇ ਉਹ ਸਹਿਮ ਨਾਲ ਖੜ੍ਹਾ ਗਰਾਊਂਡ ਦੀ ਨੁੱਕਰ ਵੱਲ ਦੇਖ ਰਿਹਾ ਸੀ, ਪਰ ਟੱਠਾ ਉਸ ਥਾਂ ਤੋਂ ਉੱਠ ਕੇ ਜਾ ਚੁੱਕਾ ਸੀ। ਗਰਾਊਂਡ ਖਾਲੀ ਸੀ। ਉਸ ਦੂਜੇ ਮੋੜ ਵੱਲ ਨਿਗਾਹ ਮਾਰੀ। ਬੇਸ਼ੱਕ ਉੱਥੇ ਕੋਈ ਜਾਨਵਰ ਨਜ਼ਰ ਨਹੀਂ ਆਇਆ, ਪਰ ਮੀਤਾ ਕਿਸੇ ਸਹਿਮ ਵਿੱਚ ਉਵੇਂ ਜਿਵੇਂ ਖੜ੍ਹਾ ਸੀ।